Run. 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 Run.
ਘਰਵਾਲੀ ਤੋਂ ਹੱਥ ਛੁਡਾ ਕੇ ਭੱਜਿਆ ਲਾੜਾ ਤੇ ਨਿਕਲੀਆਂ ਲਾੜੇ ਦੀਆਂ ਸ਼ੈਤਾਨ ਸਾਲੀਆਂ। ਜਿੱਥੇ ਕਿ ਦੋਸਤੋ ਸਾਲੀਆਂ ਨੇ ਜੁੱਤੀ ਚੱਕਣ ਦੀ ਰਸਮ ਅਦਾ ਕਰਨੀ ਸੀ, ਉੱਥੇ ਦੋਸਤੋ ਜਦੋਂ ਲਾੜੇ ਨੂੰ ਪਤਾ ਲੱਗਿਆ ਕਿ ਉਸ ਦੀਆਂ ਸਾਲੀਆਂ ਹੁਣ ਉਸ ਨਾਲ ਧੱਕਾ ਕਰਕੇ ਤੇ ਉਸ ਦੇ ਪੈਰਾਂ ਦੇ ਵਿੱਚੋਂ ਜੁੱਤੀ ਲਾਹੁਣਗੀਆਂ, ਪਰ ਮੌਕੇ ਤੇ ਹੀ ਲਾੜਾ ਭੱਜਣ ਦੀ ਕੋਸ਼ਿਸ਼ ਕਰਦਾ ਤੇ ਸਾਲੀਆਂ ਦੀ ਗਿਣਤੀ ਵੱਧ ਹੋਣ ਕਰਕੇ ਲਾੜੇ ਦਾ ਕੋਈ ਵਾਹ ਨਹੀਂ ਚੱਲਦਾ। ਜਿੱਥੇ ਕਿ ਦੋਸਤੋ ਲਾੜੇ ਨੂੰ ਸਾਲੀਆਂ ਵੱਲੋਂ ਮੌਕੇ ਤੇ ਹੀ ਘੇਰ ਕੇ ਫੜਿਆ ਜਾਂਦਾ ਹੈ ਤੇ ਲਾੜੇ ਦੀਆਂ ਦੋਵੇਂ ਜੁੱਤੀਆਂ ਲਾਹੀਆਂ ਜਾਂਦੀਆਂ ਹਨ ਤੇ ਸਾਲੀਆਂ ਫੜ ਲੈਂਦੀਆਂ ਹਨ ਤੇ ਬਿਠਾ ਲੈਂਦੀਆਂ ਹਨ ਲਾੜੇ ਨੂੰ ਵਿਚਾਲੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ, ਲਾੜਾ ਮੁੜ ਫੇਰ ਕਰੇਗਾ ਹਰਕਤ ਤੇ ਉਹ ਦੇਖੋ ਕਿਵੇਂ ਲੈ ਕੇ ਭੱਜ ਗਿਆ ਦੁਬਾਰਾ ਜੁੱਤੀ। ਤੇ ਤੁਸੀਂ ਇਹੋ ਜਿਹੇ ਵਿਆਹ ਬੇਹੱਦ ਦੋਸਤੋ ਘੱਟ ਦੇਖੇ ਹੋਣਗੇ, ਜਿੱਥੇ ਕਿ ਲਾੜਾ ਇਹੋ ਜਿਹੀਆਂ ਹਰਕਤਾਂ ਕਰੇ। ਸਾਲੀਆਂ ਦੇ ਨਾਲ ਹੋ ਗਈ ਕਲੋਲ ਤੇ ਲਾੜਾ ਜੁੱਤੀ ਲੈ ਕੇ ਭੱਜਣ ਦੀ ਕੀਤੀ ਕੋਸ਼ਿਸ਼ ਤੇ ਮੁੜ ਫੇਰ ਫੜ ਲਿਆ ਸਾਲੀਆਂ ਨੇ। ਕੀ ਦੋਸਤੋ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।